ਵੱਡਾ ਕਰਨ ਲੱਗ ਪਿਆ, ਆਪਣੇ ਆਪ ਨੂੰ ਹੀ ਆਪਣੇ ਆਪ ਨੂੰ ਜਣਾਉਣ ਲੱਗ ਪਿਆ। ਇੱਥੇ ਤੇ ਆਪਣਾ ਆਪਾ ਭਾਵ ਗਵਾਉਣਾ ਸੀ। ਇੱਥੇ ਜਿੱਥੇ ਕਿਤੇ ਜਾ ਕੇ ਮੈਂ ਆਪਣੀ ਮੋਹਰ ਲਾ ਦਿੰਦਾ ਜੀ, ਮੈਂ ਆ ਜੀ, ਮੈਂ, ਮੇਰੀ ਗੱਲ ਹੋਏ। ਤੇ ਗੁਰੂ ਸਾਹਿਬ ਕਹਿੰਦੇ ਨੇ ਮੇਰਾ ਮੇਰਾ ਕਰ ਕਰ ਵਿਗੂਤਾ। ਵਿਗੂਤਾ ਕਹਿੰਦੇ ਨੇ ਖੁਆਰ ਹੀ ਹੋ ਰਿਹਾ, ਹੋਰ ਕੀ ਹੋ ਰਿਹਾ ਸੀ। ਮੈਂ ਕਈ ਵਾਰ ਇਹ ਬੇਨਤੀ ਕੀਤੀ ਹੈ ਕਿ ਜਦੋਂ ਅਸੀਂ ਵਿਆਹ ਦਾ ਕਾਰਜ ਰੱਖਦੇ ਹਾਂ ਨਾ, ਡੇਢ ਕਰੋੜ ਕਿਸੇ ਨੇ ਫੂਕ ਦਿੱਤਾ, ਕਿਸੇ ਨੇ ਦੋ ਕਰੋੜ ਫੂਕ ਦਿੱਤਾ, ਤੇ ਧੀ ਰਾਣੀ ਦਾ ਤਨ ਨਹੀਂ ਅਸੀਂ ਢੱਕ ਪਾਏ। ਇੰਨਾ ਕੁਝ ਫੂਕਣ ਤੋਂ ਬਾਅਦ ਉਹ ਪੇਟ ਤੋਂ ਵੀ ਨੰਗੀ ਹੈ, ਉਹ ਸਿਰ ਤੋਂ ਵੀ ਨੰਗੀ ਹੈ। ਇੰਨਾ ਕੁਝ ਕਰਨ ਦੇ ਬਾਅਦ ਅਸੀਂ ਧੀ ਰਾਣੀ ਦੇ ਤਨ ਨੂੰ ਢੱਕ ਨਹੀਂ ਪਾਏ। ਲੋਕਾਂ ਦੇ ਵਿੱਚ ਇੰਨਾ ਕੁਝ ਜਾ ਕੇ ਫੂਕ ਦਿੱਤਾ, ਫਿਰ ਪੈਲਸਾਂ ਦੇ ਵਿੱਚ ਜਾ ਕੇ ਮਹਿੰਗੇ ਮਹਿੰਗੇ ਉੱਥੇ ਪਕਵਾਨ ਅਸੀਂ ਖਾਧੇ। ਬਸ ਪਿੱਛੇ ਇੱਕੋ ਸੋਚ ਹੈ ਕਿ ਲੋਕ ਕਿਤੇ ਇਹ ਨਾ ਕਹਿ ਦੇਣ ਕਿ ਇਹ ਬੰਦਾ ਛੋਟਾ ਹੈ, ਕਿਤੇ ਲੋਕ ਇਹ ਨਾ ਕਹਿ ਦੇਣ ਕਿ ਇਹਨਾਂ ਦੇ ਵਿਆਹ ਦੇ ਰੋਟੀ ਵਿੱਚ ਤੇ ਸਵਾਦ ਹੀ ਨਹੀਂ ਆਇਆ। ਗੁਰੂ ਸਾਹਿਬ ਕਹਿੰਦੇ ਨੇ ਸਾਦੇ ਰਹੋ, ਸਾਡੇ ਸਾਦੇ ਵਿਆਹ ਕਾਰਜ ਹੋਣ, ਸਾਡੇ ਸਾਦੇ ਭੋਗ ਹੋਣ। ਹੁਣ ਤੇ ਜੰਮਣਾ, ਵਿਆਹੁਣਾ ਤੇ ਮਰਨਾ, ਮਰਨਾ ਤੇ ਹੋਰ ਔਖਾ ਹੋ ਗਿਆ। ਅਸੀਂ ਦੇਖਦੇ ਹਾਂ ਕਿੰਨੀਆਂ ਮਹਿੰਗੀਆਂ ਰੋਟੀਆਂ ਚੱਲਦੀਆਂ ਨੇ। ਬਾਪੂ ਚੜ੍ਹਾਈ ਕਰ ਗਿਆ ਤੇ ਇੰਜ ਲੱਗਦਾ ਕਿ ਜਿਵੇਂ ਬਾਪੂ ਚੜ੍ਹਾਈ ਨਹੀਂ ਕੀਤਾ ਤੇ ਬਾਪੂ ਦਾ ਵਿਆਹ ਕਾਰਜ ਹੋ ਰਿਹਾ ਹੈ, ਇੰਨਾ ਮਹਿੰਗਾ। ਪਿੱਛੇ ਸੋਚ ਕੀ ਹੈ? ਖੁਆਰ ਹੋ ਰਹੇ ਨਾ ਅਸੀਂ, ਮੇਰਾ ਮੇਰਾ ਕਰ ਕਰ ਵਿਗੂਤਾ। ਕਿਤੇ ਰਿਸ਼ਤੇਦਾਰ ਇਹ ਗੱਲ ਨਾ ਆ ਕੇ ਕਹਿ ਦੇਣ ਕਿ ਤੁਹਾਡੀ ਮਾਂ ਮਰੀ ਸੀ ਤੇ ਤੁਸੀਂ ਉਹ ਫਲਾਣੀ ਆਈਸਕ੍ਰੀਮ ਤੇ ਚਲਾਈ ਨਹੀਂ, ਉਹ ਫਲਾਣੀ ਰੋਟੀ ਤੇ ਚਲਾਈ ਨਹੀਂ ਤੁਸੀਂ। ਗੁਰੂ ਸਾਹਿਬ ਕਹਿੰਦੇ ਨੇ ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ, ਗਰੀਬੀ ਵੇਸ ਨਿਮਰਤਾ ਚ ਰਹਿ, ਆਨੰਦ ਲਏਗਾ ਜੀਵਨ ਦੇ ਵਿੱਚ। ਇੱਥੇ ਤਾਂ ਇੱਕ ਤੋਂ ਇੱਕ ਨੇ, ਬੜੇ ਆਏ ਤੇਰੇ ਵਰਗੇ, ਬੜੇ ਧਰਤੀ ਤੋਂ ਉੱਠ ਗਏ, ਉਹਨਾਂ ਵਿੱਚ ਤੂੰ ਵੀ ਹੈ, ਤੇਰੀ ਕੀ ਪਾਇਆ। ਇੱਥੇ ਤਾਂ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਬੜੇ ਬੜੇ ਮਹਾਰਥੀ ਇੱਥੇ ਸੰਸਾਰ ਤੇ ਆਏ, ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਈ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਮੇਰੀ ਮੇਰੀ ਕਹਿਰੋ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੇ ਤਾ ਦੇਹੀ ਗਿਰਜ ਨ ਖਾਈ। ਬਾਰਾਂ ਜੋਜਨ ਪਤਾ ਕਿਹਨੂੰ ਕਹਿੰਦੇ ਨੇ? ਇੱਕ ਜੋਜਨ ਬਣਦਾ ਚਾਰ ਕਿਲੋਮੀਟਰ ਦਾ।
ਬਾਰਾਂ ਚੌਕ ਅੜਤਾਲੀ। ਜਦੋਂ ਇਹ ਯੁੱਧ ਹੋਇਆ ਨਾ, ਤੇ ਅੜਤਾਲੀ ਕਿਲੋਮੀਟਰ ਜਿਹੜੀ ਧਰਤੀ ਸੀ ਨਾ, ਉਹ ਸੋਨੇ ਦੇ ਛਤਰਾਂ ਦੇ ਨਾਲ ਢੱਕੀ ਹੋਈ ਸੀ। ਇਹਨੇ ਪ੍ਰਤਾਪੀ ਮਹਾਬਲੀ ਸੂਰਮੇ ਜਿਹੜੇ ਸਨ, ਉਹਨਾਂ ਦੀਆਂ ਦੇਹੀਆਂ ਰੁਲ ਗਈਆਂ। ਇੱਥੇ ਮੇਰੀ ਮੇਰੀ ਕੈਰੋ ਕਰਤੇ ਕੈਰਵ ਮੇਰੀ ਮੇਰੀ ਕਰਕੇ ਮਰ ਗਏ ਪਾਂਡਵਾਂ ਦੇ ਨਾਲ ਲੜ ਲੜ ਕੇ। ਗੁਰੂ ਸਾਹਿਬ ਕਹਿੰਦੇ ਕੰਮ ਛੱਡ ਦੇ, ਜੇ ਕਰੇਗਾ ਫਿਰ ਮੇਰਾ ਮੇਰਾ ਕਰ ਕਰ ਵਿਗੂਤਾ, ਆਤਮ ਨਾ ਚੀਨੈ ਭਰਮੈ ਵਿੱਚ ਸੂਤਾ। ਆਪਣੇ ਆਤਮਿਕ ਜੀਵਨ ਦੀ ਪਛਾਣ ਨਹੀਂ ਕੀਤੀ ਤੇ ਭਰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਗਫਲਤ ਦੇ ਵਿੱਚ ਸੁੱਤਾ ਰਿਹਾ। ਮਰ ਮੋਇਆ ਸ਼ਬਦੇ ਮਰ ਜਾਏ, ਜਿਹੜਾ ਗੁਰੂ ਦੇ ਸ਼ਬਦ ਦੇ ਰਾਹੀਂ ਲੱਗ ਕੇ ਮਾਇਆ ਦੇ ਮੋਹ ਵੱਲੋਂ ਮਰ ਜਾਏ, ਉਸਤਤ ਨਿੰਦਾ ਗੁਰ ਸਮ ਜਣਾਈ, ਇਸ ਜੁਗ ਮੈਂ ਲਾਹਾ ਹਰ ਜਪ ਲੈ ਜਾਏ। ਉਸਤਤ ਨਿੰਦਾ, ਗੁਰੂ ਸਾਹਿਬ ਕਹਿੰਦੇ ਨੇ ਦੋਨਾਂ ਦਾ ਹੀ ਤਿਆਗ ਕਰਨਾ ਹੈ। ਜੇਕਰ ਤੁਹਾਡੀ ਕੋਈ ਨਿੰਦਿਆ ਕਰਦਾ ਹੈ ਤੇ ਬਹੁਤ ਮਾੜੀ ਗੱਲ ਹੈ, ਪਰ ਸੰਗਤ ਜੀ ਜੇਕਰ ਤੁਹਾਡੀ ਕੋਈ ਉਸਤਤ ਕਰਦਾ ਹੈ ਨਾ, ਤੇ ਉਹ ਉਹਦੇ ਨਾਲੋਂ ਜ਼ਿਆਦਾ ਖਤਰਨਾਕ ਹੈ। ਜੇਕਰ ਕੋਈ ਤੁਹਾਡੀ ਐਵੇਂ ਵਡਿਆਈ ਕਰੀ ਜਾਵੇ, ਤੁਹਾਨੂੰ ਚੜ੍ਹਾਈ ਜਾਵੇ, ਗੁਰੂ ਸਾਹਿਬ ਕਹਿੰਦੇ ਨੇ ਇਹਦੀ ਉਸਤਤ ਨਿੰਦਿਆ ਨਾਲੋਂ ਵੀ ਮਾੜੀ ਹੈ। ਉਸਤਤ ਨਿੰਦਾ ਦੋਊ ਤਿਆਗੈ ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਨਾ। ਜੇ ਕੋਈ ਬਹੁਤਾ ਤੁਹਾਨੂੰ ਆਖੇ ਨਾ ਕਿ ਤੁਸੀਂ ਤਾਂ ਭਾਈ ਸਾਹਿਬ ਬਹੁਤ ਚੰਗੇ ਹੋ, ਸਮਝੋ ਇਹ ਖੰਡ ਹੈ, ਇਹ ਜਿਹੜੀ ਮਿਠਾਸ ਹੈ ਨਾ ਇਹਦੀ, ਇਹਦੇ ਵਿੱਚੋਂ ਬੜਾ ਵੱਡਾ ਦੁੱਖ ਪ੍ਰਗਟ ਹੋਣਾ ਹੈ। ਕਿਉਂਕਿ ਲੋਕ ਜਿਹੜੇ ਖੁਸ਼ਾਮਦੀ ਲੋਕ ਹੁੰਦੇ ਨੇ ਨਾ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਝੋਲੀ ਚੁੱਕ, ਐਵੇਂ ਹੀ ਕਿਸੇ ਦੀਆਂ ਨਿਰੀਆਂ ਵਡਿਆਈਆਂ ਕਰੀ ਜਾਣੀਆਂ ਤੇ ਝੂਠਾ ਮੁਸਕਰਾਉਣਾ।